BJP ਜੁਆਇਨ ਕਰਦੇ ਹੀ sikander singh maluka ਦੀ ਨੂੰਹ ਆਈਏਐਸ ਅਧਿਕਾਰੀ parampal kaur ਨੂੰ ਇੱਕ ਵੱਡਾ ਝਟਕਾ ਪੰਜਾਬ ਸਰਕਾਰ ਦੇ ਵੱਲੋਂ ਦਿੱਤਾ ਗਿਆ ਹੈ। ਦੱਸ ਦਈਏ ਕਿ ਅੱਜ ਹੀ ਦਿੱਲੀ ਦੇ ਵਿੱਚ ਜਾ ਕੇ parampal kaur ਦੇ ਵੱਲੋਂ ਭਾਰਤੀ ਜਨਤਾ ਪਾਰਟੀ ਨੂੰ ਜੁਆਇਨ ਕੀਤਾ ਗਿਆ ਸੀ। ਨਾਲ ਹੀ ਨਾਲ ਉਹਨਾਂ ਦੇ ਪਤੀ ਗੁਰਪ੍ਰੀਤ ਸਿੰਘ ਮਲੂਕਾ ਦੇ ਵੱਲੋਂ ਵੀ ਪਾਰਟੀ ਨੂੰ ਜੁਆਇਨ ਕੀਤਾ ਗਿਆ ਸੀ। ਇਸੇ ਦਰਮਿਆਨ ਕੁਝ ਪਲਾਂ ਤੋਂ ਬਾਅਦ ਹੀ ਇੱਕ ਵੱਡਾ ਝਟਕਾ ਮਾਨ ਸਰਕਾਰ ਦੇ ਵੱਲੋਂ ਆਈਏਐਸ ਅਧਿਕਾਰੀ sikander singh maluka ਦੀ ਨੂੰਹ parampal kaur ਨੂੰ ਝਟਕਾ ਦਿੱਤਾ ਗਿਆ, ਕਿਉਂਕਿ ਦੱਸ ਦਈਏ ਕਿ CM ਮਾਨ ਦੇ ਵੱਲੋਂ ਇਸ ਦੀ ਇੱਕ ਵੱਡੀ ਜਾਣਕਾਰੀ ਦਿੱਤੀ ਹੈ ਆਪਣੇ ਐਕਸ ਦੇ ਉੱਪਰ ਉਹਨਾਂ ਨੇ ਅਸਤੀਫੇ ਦੇ ਸੰਬੰਧ ਦੇ ਵਿੱਚ, ਕਿਉਂਕਿ ਭਾਰਤੀ ਜਨਤਾ ਪਾਰਟੀ ਨੂੰ ਜੁਆਇਨ ਕਰਨ ਤੋਂ ਪਹਿਲਾਂ ਆਈਏਐਸ ਅਧਿਕਾਰੀ parampal kaur ਦੇ ਵੱਲੋਂ ਆਪਣਾ ਅਸਤੀਫਾ ਸਰਕਾਰ ਨੂੰ ਭੇਜ ਦਿੱਤਾ ਗਿਆ ਸੀ। ਸੋ ਉਸ ਅਸਤੀਫੇ ਦੇ ਸੰਬੰਧ ਦੇ ਵਿੱਚ CM ਮਾਨ ਦੇ ਵੱਲੋਂ ਇੱਕ ਵੱਡਾ ਬਿਆਨ ਆਇਆ ਹੈ। ਸੋ ਉਹਨਾਂ ਨੇ ਆਪਣੇ ਐਕਸ ਦੇ ਉੱਪਰ ਲਿਖਿਆ ਹੈ ਕਿ parampal kaur ਜੀ, ਆਈਏਐਸ ਅਫਸਰ ਦੇ ਤੌਰ ਤੇ ਅਸਤੀਫਾ ਪੰਜਾਬ ਸਰਕਾਰ ਵੱਲੋਂ ਮਨਜ਼ੂਰ ਨਹੀਂ ਕੀਤਾ ਗਿਆ। ਬੀਬਾ ਜੀ, ਜਿੰਨੀ ਕਾਹਲੀ ਆਈਏਐਸ ਬਣਨ ਦੀ ਸੀ, ਛੱਡਣ ਵਾਸਤੇ ਕੋਈ ਹੋਰ ਤੌਰ ਤਰੀਕੇ ਨੇ। ਕਿਰਪਾ ਕਰਕੇ ਅਸਤੀਫਾ ਦੇਣ ਦੇ ਤਰੀਕੇ ਸਮਝੋ, ਨਹੀਂ ਤਾਂ ਸਾਰੀ ਉਮਰ ਦੀ ਕਮਾਈ ਖਤਰੇ 'ਚ ਪੈ ਸਕਦੀ ਹੈ। ਤੁਹਾਨੂੰ ਇੱਕ ਵਾਰ ਫਿਰ ਤੋਂ ਉਹ ਦੱਸ ਦਿੰਦੇ ਹਾਂ ਜੋ Bhagwant Maan ਦੇ ਵੱਲੋਂ, ਸੀਐਮ ਪੰਜਾਬ ਦੇ ਵੱਲੋਂ ਆਪਣੇ ਐਕਸ ਦੇ ਉੱਪਰ ਲਿਖਿਆ ਗਿਆ ਕਿ parampal kaur ਜੀ, ਆਈਏਐਸ ਅਫਸਰ ਦੇ ਤੌਰ ਤੇ ਅਸਤੀਫਾ ਪੰਜਾਬ ਸਰਕਾਰ ਵੱਲੋਂ ਮਨਜ਼ੂਰ ਨਹੀਂ ਕੀਤਾ ਗਿਆ। ਬੀਬਾ ਜੀ, ਜਿੰਨੀ ਕਾਹਲੀ ਆਈਏਐਸ ਬਣਨ ਦੀ ਸੀ, ਛੱਡਣ ਵਾਸਤੇ ਕੋਈ ਤੌਰ ਤਰੀਕੇ ਨੇ। ਕਿਰਪਾ ਕਰਕੇ ਅਸਤੀਫਾ ਦੇਣ ਦੇ ਤਰੀਕੇ ਸਮਝੋ, ਨਹੀਂ ਤਾਂ ਸਾਰੀ ਉਮਰ ਦੀ ਕਮਾਈ ਖਤਰੇ 'ਚ ਪੈ ਸਕਦੀ ਹੈ। ਸੋ ਇਹ ਉਹ ਸ਼ਬਦ ਨੇ ਜੋ ਐਕਸ ਦੇ ਉੱਪਰ CM ਮਾਨ ਦੇ ਵੱਲੋਂ ਲਿਖੇ ਗਏ ਨੇ। ਸੋ ਇੱਕ ਸਿੱਧੀ ਚੇਤਾਵਨੀ ਆਈਏਐਸ ਅਧਿਕਾਰੀ parampal kaur ਨੂੰ ਦਿੱਤੀ ਗਈ ਹੈ। ਦੱਸ ਦਈਏ ਕਿ parampal kaur ias ਅਧਿਕਾਰੀ ਨੇ ਜੋ sikander singh maluka ਸਾਬਕਾ ਅਕਾਲੀ ਮੰਤਰੀ ਦੇ ਨੂੰਹ ਨੇ, ਉਹਨਾਂ ਦੇ ਵੱਲੋਂ ਜਿਨ੍ਹਾਂ ਨੇ ਕਿ ਅਕਤੂਬਰ ਦੇ ਵਿੱਚ ਜਿਨ੍ਹਾਂ ਦੀ ਰਿਟਾਇਰਮੈਂਟ ਸੀ, ਲੇਕਿਨ ਆਪਣੀ ਰਿਟਾਇਰਮੈਂਟ ਤੋਂ ਪਹਿਲਾਂ ਹੀ ਉਹਨਾਂ ਦੇ ਵੱਲੋਂ ਆਪਣਾ ਅਸਤੀਫਾ ਸਰਕਾਰ ਨੂੰ ਭੇਜ ਦਿੱਤਾ ਗਿਆ ਸੀ। ਇਹਨਾਂ ਚਰਚਾਵਾਂ ਦੇ ਮੱਦੇਨਜ਼ਰ ਕਿ ਭਾਰਤੀ ਜਨਤਾ ਪਾਰਟੀ ਮਲੂਕਾ ਪਰਿਵਾਰ ਨੂੰ, ਖਾਸ ਤੌਰ ਤੇ parampal kaur ਨੂੰ ਬਠਿੰਡਾ ਸੀਟ ਤੋਂ ਆਪਣਾ ਉਮੀਦਵਾਰ ਐਲਾਨ ਸਕਦੀ ਹੈ, ਜੇਕਰ ਮਲੂਕਾ ਪਰਿਵਾਰ ਜਾਂ ਫਿਰ parampal kaur ਭਾਰਤੀ ਜਨਤਾ ਪਾਰਟੀ ਨੂੰ ਜੁਆਇਨ ਕਰਦੇ ਨੇ। ਸੋ ਦੱਸ ਦਈਏ ਕਿ ਅੱਜ ਹੀ ਉਹਨਾਂ ਦੇ ਵੱਲੋਂ ਪਾਰਟੀ ਨੂੰ ਜੁਆਇਨ ਕੀਤਾ ਗਿਆ ਸੀ, ਭਾਰਤੀ ਜਨਤਾ ਪਾਰਟੀ ਨੂੰ ਜੁਆਇਨ ਕੀਤਾ ਗਿਆ ਸੀ, ਜਿਸ ਤੋਂ ਬਾਅਦ ਇਹ ਸੰਭਾਵਨਾਵਾਂ ਨੂੰ ਬਲ ਮਿਲਿਆ ਸੀ ਕਿ ਉਹ ਲੋਕ ਸਭਾ ਬਠਿੰਡਾ ਦੀ ਸੀਟ ਤੋਂ ਸੰਭਾਵੀ ਉਮੀਦਵਾਰ ਹੋ ਸਕਦੇ ਨੇ। ਸੋ ਉਹਨਾਂ ਦੀ ਜੁਆਇਨਿੰਗ ਦੌਰਾਨ ਕੇਂਦਰੀ ਮੰਤਰੀ ਹਰਦੀਪ ਪੁਰੀ ਦੇ ਵੱਲੋਂ ਵੀ ਇਹ ਗੱਲ ਕਹੀ ਗਈ ਸੀ ਅਸਤੀਫੇ ਨੂੰ ਲੈ ਕੇ ਕਿ ਉਹਨਾਂ ਦੇ ਵੱਲੋਂ ਅਸਤੀਫਾ ਸਰਕਾਰ ਨੂੰ ਭੇਜ ਦਿੱਤਾ ਗਿਆ ਅਤੇ ਕੱਲ ਅਸਤੀਫਾ, ਜਾਣੀ ਕਿ ਬੁੱਧਵਾਰ ਨੂੰ ਅਸਤੀਫਾ ਸਰਕਾਰ ਦੇ ਵੱਲੋਂ ਮਨਜ਼ੂਰ ਕਰ ਲਿਆ ਗਿਆ। ਇਹ ਹਰਦੀਪ ਪੁਰੀ ਦੇ ਵੱਲੋਂ ਕਿਹਾ ਗਿਆ ਸੀ। ਲੇਕਿਨ ਭਾਰਤੀ ਜਨਤਾ ਪਾਰਟੀ ਜੁਆਇਨ ਕਰਦੇ ਹੀ ਆਈਏਐਸ ਅਧਿਕਾਰੀ parampal kaur ਨੂੰ ਇੱਕ ਵੱਡਾ ਝਟਕਾ ਲੱਗਿਆ, ਕਿਉਂਕਿ CM Bhagwant Maan ਦੇ ਵੱਲੋਂ ਖੁਦ ਇਹ ਪੁਸ਼ਟੀ ਕਰ ਦਿੱਤੀ ਗਈ ਹੈ ਕਿ ਸਰਕਾਰ ਵੱਲੋਂ ਅਜੇ ਤੱਕ ਉਹਨਾਂ ਦਾ ਅਸਤੀਫਾ ਮਨਜ਼ੂਰ ਨਹੀਂ ਕੀਤਾ ਗਿਆ। ਜੇਕਰ ਉਹ ਸਹੀ ਤਰੀਕੇ ਨੇ ਉਹਨਾਂ ਦੇ ਨਾਲ ਨਹੀਂ ਚੱਲਦੇ, ਅਸਤੀਫਾ ਨਹੀਂ ਦਿੰਦੇ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੇ ਵਿੱਤੀ ਲਾਭਾਂ ਤੋਂ ਉਹਨਾਂ ਨੂੰ ਹੱਥ ਧੋਣੇ ਪੈ ਸਕਦੇ ਨੇ। ਸੋ ਇੱਕ ਵੱਡੀ ਚੇਤਾਵਨੀ ਜਿਹੜੀ ਹੈ ਕਿ ਉਹ Bhagwant Maan ਦੇ ਵੱਲੋਂ ਆਈਏਐਸ ਅਧਿਕਾਰੀ parampal kaur ਨੂੰ ਦਿੱਤੀ ਗਈ ਹੈ, ਜਿੱਥੇ ਕਿ ਉਹਨਾਂ ਨੇ ਇਸ ਅਸਤੀਫੇ ਦੇ ਸੰਬੰਧ ਦੇ ਵਿੱਚ, ਤੌਰ ਤਰੀਕਿਆਂ ਦੇ ਸੰਬੰਧ ਦੇ ਵਿੱਚ ਇਹ ਗੱਲ ਲਿਖੀ ਹੈ ਕਿ ਸਾਰੀ ਉਮਰ ਦੀ ਕਮਾਈ ਖਤਰੇ 'ਚ ਪੈ ਸਕਦੀ ਹੈ। ਸਿੱਧੀ ਚੇਤਾਵਨੀ ਆਈਏਐਸ ਅਧਿਕਾਰੀ parampal kaur ਨੂੰ CM Bhagwant Maan ਦੇ ਵੱਲੋਂ ਦਿੱਤੀ ਜਾਂਦੀ ਹੈ ਕਿ ਹੁਣ ਉਮੀਦਵਾਰ ਐਲਾਨੇਗੀ BJP lok sabha seat ਤੋਂ ਮਲੂਕਾ ਪਰਿਵਾਰ ਦੀ ਨੂੰਹ ਨੂੰ ਜਾਂ ਫਿਰ ਨਹੀਂ, ਕਿਉਂਕਿ ਅਜੇ ਤੱਕ ਉਹਨਾਂ ਦਾ ਅਸਤੀਫਾ ਮਨਜ਼ੂਰ ਨਹੀਂ ਕੀਤਾ ਗਿਆ ਅਤੇ ਉਹਨਾਂ ਦੀ ਰਿਟਾਇਰਮੈਂਟ ਅਕਤੂਬਰ ਦੇ ਮਹੀਨੇ ਹੋਣੀ ਹੈ। ਸੋ ਕਿਸ ਤਰ੍ਹਾਂ ਦੇ ਬਣਨਗੇ ਹਾਲਾਤ lok sabha seat ਬਠਿੰਡਾ ਦੇ ਲਈ ਅਤੇ ਮਲੂਕਾ ਪਰਿਵਾਰ ਦੇ ਲਈ, Bhagwant Maan ਦੀ ਇਸ ਚੇਤਾਵਨੀ ਤੋਂ ਬਾਅਦ ਜੋ ਉਹਨਾਂ ਨੇ ਐਕਸ ਦੇ ਉੱਪਰ ਆਈਏਐਸ ਅਧਿਕਾਰੀ parampal kaur ਨੂੰ ਦਿੱਤੀ ਹੈ? ਜਾਣਨ ਲਈ ਬਣੇ ਰਹੋ Rozana Lok Naad TV ਦੇ ਨਾਲ।